ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਕਾਟਨ ਦੇ ਸੂਟਾਂ ਦੀ। ਤੇ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਜੀ, ਤੇ ਘਰ ਬੈਠੇ ਆਪਣੀ ਸ਼ਾਪਿੰਗ ਕਰੋ ਤੇ ਸੂਟ ਘਰ ਬੈਠੇ ਬੈਠੇ ਮੰਗਵਾਓ। ਬਹੁਤ ਸੋਹਣਾ ਸਟੱਫ ਆ, ਸਰਪਲਸ ਦੀ, ਸੌਰੀ, ਸਰਪਲਸ ਦੀ ਕਾਟਨ ਹੈਗੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜੇ ਆਪਾਂ ਨੰਬਰ ਦਿੱਤਾ, ਉਹ ਨੰਬਰ ਤੇ ਆਪਣਾ ਆਰਡਰ ਆ ਤੁਸੀਂ ਦੇ ਸਕਦੇ ਹੋਗੇ। ਸਭ ਤੋਂ ਪਹਿਲਾਂ ਤੁਸੀਂ ਸਕਰੀਨਸ਼ਾਟ ਲੈਣਾ ਤੇ ਸਕਰੀਨਸ਼ਾਟ ਆਪਾਂ ਨੂੰ WhatsApp ਤੇ ਸੈਂਡ ਕਰਨਾਗਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਨੰਬਰ ਦੇਵਾਂਗੇ ਇੱਕ, ਉਸ ਨੰਬਰ ਤੇ ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਡਾਇਰੈਕਟ ਅਕਾਊਂਟ 'ਚ ਵੀ ਪੇਮੈਂਟ ਕਰ ਸਕਦੇ ਹੋ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ। ਲਓ ਜੀ, ਸਭ ਤੋਂ ਪਹਿਲਾ ਸੂਟ ਹੈਗਾ, ਬਹੁਤ ਸੋਹਣਾ ਸੂਟ ਆ, 3.5 ਮੀਟਰ ਦੀ ਇਹ ਕੱਟ ਆਊਗੀ। ਬਹੁਤ ਸੋਹਣੇ ਕਲਰ ਨੇ ਮਿਕਸ ਜੇ, ਤੇ 3.5 ਮੀਟਰ ਕੱਟ ਆ। ਜਿਹੜਾ ਵੀ ਤੁਹਾਨੂੰ, ਜੇ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ 600 ਰੁਪਿਆ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਬਹੁਤ ਸੋਹਣੇ ਸੂਟ ਨੇ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਆਹ ਵਾਲਾ ਹੈਗਾ ਜੀ ਇਹਦਾ ਅਗਲਾ ਕਲਰ, ਆਹ ਵਾਲਾ ਇਹਦਾ ਅਗਲਾ ਕਲਰ ਹੈ ਜੀ। ਬਹੁਤ ਸੋਹਣੇ, ਇਹ ਵੀ ਪਿੰਕ ਜਿਹਾ ਸ਼ੇਡ ਹੈਗਾ, ਬਹੁਤ ਸੋਹਣੇ ਕਲਰ ਨੇ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। 600 ਰੁਪਏ ਪ੍ਰਾਈਸ ਹੈ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਸ ਸੂਟ ਦੀ। ਸਕਰੀਨਸ਼ਾਟ ਲੈ ਸਕਦੇ ਹੋ ਜੀ। ਅਗਲਾ ਕਲਰ ਦਿਖਾਉਣੇ ਆ ਜੀ। ਇਹ ਵਾਲਾ ਹੈਗਾ ਜੀ ਅਗਲਾ ਕਲਰ, ਇਹ ਵੀ ਬਹੁਤ ਸੋਹਣਾ ਗਾ। ਸਕਰੀਨਸ਼ਾਟ ਲੈ ਸਕਦੇ ਹੋ। ਸਰਪਲਸ ਦਾ ਜਿਹੜਾ ਇਹ ਸਟੱਫ ਹੈਗਾ, ਬਹੁਤ ਸੋਹਣੀ ਹੈ ਜਿਹੜੀ ਇਹ ਕਾਟਨ ਹੈਗੀ, ਬਿਲਕੁਲ ਮਲਮਲ ਵਾਂਗੂ ਬਹੁਤ ਸੋਹਣਾ ਗਾ ਸੂਟ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਸੂਟ ਹੈਗਾ ਜੀ ਪੈਰਟ ਜਿਹਾ। ਸਹੀ ਆ ਰਿਹਾ ਕਲਰ? ਕਲਰ ਜਿੰਨਾ ਵੀ ਵੀਡੀਓ 'ਚ ਆ ਰਹੇ ਆ ਬਿਲਕੁਲ ਸਹੀ ਨੇ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈਗਾ। ਜੋ ਮੈਂ ਸੂਟ ਵੇਅਰ ਕੀਤਾ ਹੋਇਆ, ਉਹ ਵੀ ਇਸੇ ਨਾਲ ਦਾ ਹੀ ਹੈਗਾ, ਇਸੇ ਸਟੱਫ ਦਾ ਹੀ ਬਣਿਆ ਹੋਇਆ ਹੈਗਾ ਤੇ ਪਾਏ ਦਾ ਬਿਲਕੁਲ ਪਤਾ ਵੀ ਨਹੀਂ ਲੱਗਦਾ ਹੈਗਾ। ਬਾਕੀ ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਸੇਲ ਕੀਤੇ ਸੀ, ਬਹੁਤ ਵਧੀਆ ਰਿਸਪੌਂਸ ਸੀਗਾ ਸਾਰਿਆਂ ਦਾ। ਤੇ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਜੀ। ਅਗਲਾ ਕਲਰ ਹੈਗਾ ਜੀ ਫਰੋਜੀ, ਇਹ ਵੀ ਬਹੁਤ ਸੋਹਣਾ ਕਲਰ ਹੈਗਾ।
ਇਹਨਾਂ ਸੂਟਾਂ ਦਾ ਕਿਸੇ ਦਾ ਵੀ ਕਲਰ ਨਹੀਂ ਫੇਡ ਹੁੰਦਾ ਜੀ। ਕਿਸੇ ਵੀ ਸੂਟ ਦਾ ਕਲਰ ਆ ਜਿਹੜਾ ਬਿਲਕੁਲ ਫੇਡ ਨਹੀਂ ਹੁੰਦਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ। 600 ਰੁਪਏ ਦਾ ਪ੍ਰਾਈਜ਼ ਹੈ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਤੇ ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਤੇ ਅਗਲੇ ਪੀਸ ਜਿਹੜਾ ਅਗਲੇ ਸੂਟ ਆਪਾਂ ਦਿਖਾ ਰਹੇ ਆ, ਇਹ ਸਟੱਫ ਤਾਂ ਇਹਨਾਂ ਦਾ ਨਾਲ ਦਾ ਹੀ ਆ ਸੇਮ, ਪਰ ਇਹਨਾਂ ਨਾਲ ਦੁਪੱਟੇ ਵੀ ਲੱਗੇ ਹੋਏ ਆ ਜੀ। ਸੇਮ ਸਟੱਫ ਹੈਗਾ, ਇਹਨਾਂ ਦੇ ਨਾਲ ਦੁਪੱਟੇ ਰਹਿਣਗੇ ਜੀ। ਦੁਪੱਟਿਆਂ ਉੱਪਰ ਵਰਕ ਆਊਗਾ। ਲਓ ਜੀ, ਆ ਇਹਨਾਂ ਦੇ ਉੱਪਰ ਵਰਕ ਹੈਗਾ ਤੇ ਇਹ ਸੂਟ ਦਾ ਪ੍ਰਾਈਜ਼ 850 ਰੁਪਏ ਰਹੂਗਾ। ਪਹਿਲਾਂ ਆਪਾਂ ਇਹ ਸੂਟ 900 ਰੁਪਏ ਦੇ ਵਿੱਚ ਸੇਲ ਕੀਤੇ ਸੀਗੇ ਜੀ। ਸ਼ਿਪਿੰਗ ਇਹਦੀ ਫ੍ਰੀ ਹੈ ਜੀ ਤੇ 850 ਰੁਪਏ ਇਹਦਾ ਪ੍ਰਾਈਜ਼ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ, ਬਹੁਤ ਵਧੀਆ ਜਿਹੜੇ ਇਹਦੇ ਪ੍ਰਾਈਸ ਰੱਖੇ ਹੋਏ ਆਪਾਂ। ਅਗਲਾ ਕਲਰ ਹੈਗਾ ਜੀ ਮਲਟੀ ਜਿਹਾ। ਆਹ ਵਾਲਾ ਅਗਲਾ ਕਲਰ ਹੈ ਜੀ। ਮਿਕਸ ਜਿਹੇ ਕਲਰ ਨੇ ਇਹਦੇ ਵਿੱਚ। ਬਹੁਤ ਸੋਹਣਾ ਸਟੱਫ ਹੈਗਾ ਤੇ ਨਾਲ ਇਹਦੇ ਦੁਪੱਟਾ ਹੈਗਾ ਜੀ ਮਸਲੀਨ ਦਾ ਤੇ ਇਹਦੀ ਸਕੈਲਪਿੰਗ ਕੀਤੀ ਹੋਈ ਹੈ ਦੁਪੱਟੇ ਦੀ। ਫੋਰ ਸਾਈਡ ਇਹਦੇ ਪੱਟੀ ਲੱਗੀ ਹੋਈ ਹੈ। ਬਹੁਤ ਸੋਹਣਾ ਦੁਪੱਟਾ ਜਿਹੜਾ ਬਣਾਇਆ ਹੋਇਆ ਹੈਗਾ। 850 ਰੁਪਿਆ ਪ੍ਰਾਈਜ਼ ਹੈ ਜੀ ਇਹ ਸੂਟ ਦਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਤੇ ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜੀ ਪਿੰਕ, ਬੇਬੀ ਪਿੰਕ ਸ਼ੇਡ ਹੈ ਜੀ। ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਕਈ ਵਾਰੀ ਜਿਹੜੀਆਂ ਭੈਣਾਂ ਨਿੱਕੀ ਬੂਟੀ ਪਸੰਦ ਕਰਦੀਆਂ, ਉਹਨਾਂ ਲਈ ਇਹ ਬਹੁਤ ਸੋਹਣਾ ਸੂਟ ਹੈਗਾ। ਤੇ ਨਾਲ ਇਹਦੇ ਦੁਪੱਟਾ ਹੈਗਾ ਜੀ, ਮਸਲੀਨ ਦੇ ਦੁਪੱਟੇ ਆ ਜੀ ਇਹਨਾਂ ਦੇ ਨਾਲ। ਲਓ ਜੀ। ਸਾਰੇ ਫੋਰ ਸਾਈਡ ਇਹਦੇ ਪਾਸ ਸਾਈਡਾਂ ਤੇ ਲੈਸ ਲੱਗੀ ਹੋਈ ਆ ਤੇ ਆ ਨਾਲ ਇਹਦੇ ਵਿਚਾਲੇ ਪੱਟੀ ਦਿੱਤੀ ਹੋਈ ਹੈ ਜੀ ਸੂਟ ਦੇ ਨਾਲ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ। ਅਗਲਾ ਸੂਟ ਹੈਗਾ ਜੀ ਲੈਮਨ ਕਲਰ ਦਾ। ਲਓ ਜੀ, ਲੈਮਨ ਕਲਰ ਦਾ ਸੂਟ ਆ ਤੇ ਇਹ ਵੀ ਬਹੁਤ ਸੋਹਣਾ, ਦੇ ਨਾਲ ਦੇ ਸੇਮ। ਜੇ ਕਿਸੇ ਭੈਣਾਂ ਨੇ ਦੋਨਾਂ ਨੇ ਇਕੱਠੇ ਸੂਟ ਮੰਗਵਾਉਣੇ ਹੋਣ ਤਾਂ ਇਕੱਠੇ ਵੀ ਮੰਗਵਾ ਸਕਦੇ ਹੋ। ਤੇ ਆਹ ਵਾਲਾ ਇਹਦਾ ਦੁਪੱਟਾ ਜੀ, ਫਿਰੋਜ਼ੀ ਕਲਰ ਦਾ ਤੇ ਮਿਕਸ ਕੰਟਰਾਸਟ ਆ। ਬਹੁਤ ਸੋਹਣੇ ਦੁਪੱਟੇ ਬਣੇ ਹੋਏ ਆ। 850 ਰੁਪਿਆ ਪ੍ਰਾਈਜ਼ ਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਸਰਪਲਸ ਦਾ ਸਟੱਫ ਇਹ ਵਾਲਾ ਗਾ, ਜਿਹੜੇ ਵਿਦਆਊਟ ਦੁਪੱਟੇ ਤੋਂ ਉਹ ਵੀ ਸਰਪਲਸ ਦੇ ਸਟੱਫ ਹੈ।
ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ, ਸੂਟ ਸਾਰੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਤੇ ਅਗਲੀ ਵੀਡੀਓ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।